ਹਾਂਜੀ ਦੋਸਤੋ, ਕੀ ਹਾਲ ਚਾਲ ਆ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਦਿਨ ਦੀ ਹੋ ਗਈ ਸ਼ੁਰੂਆਤ ਤੇ ਮਿਲਦੇ ਆ ਤੁਹਾਨੂੰ ਕੁਝ ਕੁ ਟਾਈਮ ਤੱਕ ਸਾਡੇ ਪਿੰਡ ਦੇ ਫਨੀ ਫਨੀ ਬੰਦਿਆਂ ਨਾਲ ਤੇ ਬਲੌਗ ਨਾਲ ਵੀ ਬਣੇ ਰਹੋ।
ਸਭ ਕਿੱਧਰ ਆਏ ਹੋ?
ਟੀਕਾ ਲਵਾਇਆ ਤੁਹਾਡੇ ਭਰਾ ਨੂੰ ਛੋਟੇ ਨੂੰ ਅੱਜ।
ਅੱਛਾ ਜੀ।
ਤੇ ਆ ਸ਼ੇਰ ਹੋਇਆ ਗੋਨੀ ਦਾ ਟੀਕੇ ਦੀ ਸੂਈ ਤੋਂ।
ਹਾਂ ਜਮੀ ਪਤਾ ਵੀ ਲੱਗ ਰਿਹਾ।
ਕਮਲ ਕੌਣ ਹੀ ਸਰਬੀ ਜਿਹਦੇ ਨਾਲ ਜਾਂਦਾ ਹੁੰਦਾ ਸੀ ਮੋਟਰਸਾਈਕਲ ਤੇ। ਹੈ ਜਾਂਦਾ ਸੀ ਨਾ ਸਰਬ ਨਾਲ? ਜਾਂਦਾ ਹੁੰਦਾ ਸੀ ਨਾ? ਤੇ ਕਮਲ ਕਹਿੰਦਾ ਹੁੰਦਾ ਸੀ, ਕਹਿੰਦਾ ਮਾਮਾ ਜਦੋਂ ਕੋਈ ਤੁਹਾਨੂੰ ਲੋੜ ਪਈ ਨਾ, ਜਦੋਂ ਮੈਂ ਬਾਹਰ ਤੁਰ ਗਿਆ ਤੇ ਸ- ਸਰਬ ਨੂੰ ਸੱਦ ਲਿਆ ਕਰਿਆ ਜੇ। ਉਹ ਕਹਿੰਦਾ ਬਹੁਤ ਸ਼ਰੀਫ ਮੁੰਡਾ, ਸਾਰਿਆਂ ਦੇ ਕੰਮ ਆਉਂਦਾ। ਇਹ ਤੇਰਾ ਭਰਾ ਕਹਿੰਦਾ ਹੁੰਦਾ ਸੀ ਸਾਨੂੰ।
ਠੀਕ
ਕਹਿੰਦਾ ਹੁੰਦਾ ਸੀ ਨਾ ਉਹ।
ਲਾਲ ਟਮਾਟਰ ਹੈ ਭਾਈ।
ਹੌਲੀ ਆ ਭੈਣ ਚ ਪਤਾ ਵੀ ਲੱਗੇ ਕਿਸੇ ਨੂੰ।
ਆਲੂ ਫੁੱਲ ਗੋਭੀ, ਬੰਦ ਗੋਭੀ, ਗਾਜਰ।
ਓਏ ਆਰਾਮ ਨਾਲ ਗੇੜਾ ਦਿਆ ਕਰ, ਹੌਲੀ ਪ- ਪਤਾ ਵੀ ਲੱਗੇ ਕਿਸੇ ਨੂੰ ਮੈਂ ਲਿਆਇਆ ਮਿੰਟੋ ਮਿੰਟੀ ਕਿਤੇ ਕਈ ਨੂੰ ਉਹਨਾਂ ਨੂੰ ਤਾਂ ਅਗਲਾ ਪ- ਪਤਾ ਹੀ ਲੱਗਦਾ ਕਿਸੇ ਨੂੰ ਵੀ ਕੀ ਸਬਜ਼ੀ ਸਲਾਹ ਬਣਾਉਂਦਾ ਬਣਾਉਂਦਾ ਤੂੰ ਇੱਥੇ ਆ ਗਿਆ।
ਦੇਖਦੇ ਡੇਲੀ ਹੋਣਾ ਮੈਂ।
ਅਗਲੇ ਨੇ ਸਲਾਹ ਵੀ ਬਣਾਣੀ ਹੁੰਦੀ ਏ ਵੀ ਕੀ ਸਬਜ਼ੀ ਬਣਾਣੀ ਏ।
ਹੈ ਖੜ ਕੇ ਕਿਹੜਾ ਦਿਆ ਕਰਨਾ, ਤੁਰ ਕੇ ਦੇਣਾ ਚਾਹੀਦਾ ਨਾ ਫੇ ਮੈਨੂੰ।
ਹੈਂ ਹੋਰ ਪਤਾ ਹੀ ਨਹੀਂ ਉਹਨਾਂ ਨੂੰ ਸਲਾਹ ਬਣਾਉਂਦਾ ਬਣਾਉਂਦਾ ਤੇ ਅਗਲਾ ਇਹ ਉੱਥੋਂ ਨਿਕਲ ਆਉਂਦਾ।
ਅੱਛਾ, ਕਿੱਧਰ ਫਿਰਦਾ ਤੂੰ?
ਮੈਂ ਮੈਂ ਤੂੰ ਕਿੱਧਰ ਚੜ ਕੇ ਆ ਗਿਆ?
ਮੈਂ ਸੇ ਮੇਰਾ ਚੜ ਕੇ ਆਇਆ। ਨਹੀਂ ਤੂੰ 400 ਰੁਪਏ ਪਿੱਛੇ ਤੁਰਿਆ ਫਿਰਦਾ ਇਹਦੇ ਪਿੱਛੇ ਸਾਰੀ ਕਣਕ 'ਚ।
ਚਲੋ ਮੈਂ ਤੇ ਦੇ ਕੇ ਪਰਾਂ ਦੇ ਕਰਾ ਲਾ ਦੱਸ ਉਹੀ ਤੇ ਗੱਲ ਹੈ।
ਉਹੀ ਨਾ ਡਿੱਗ ਉਹੀ ਡਿੱਗ ਡੁੱਗ ਜਾਈ ਕਿਤੇ ਵਿੱਚ ਹੁਣ ਕਿੰਨੇ ਪੰਪ ਲਾਤੇ ਸਵੇਰ ਦੇ ਹੈ
ਉਥੇ ਖਾਲ 'ਚ ਪਾਣੀ ਪੀਣ ਗਿਆ ਉੱਥੇ ਮੂਧਾ ਮੂੰਹ ਡਿੱਗ ਪਿਆ।
ਨਹੀਂ ਸਵੇਰ ਦੇ ਹੁਣ ਦੋ ਘੰਟੇ ਲੱਗੇ
ਨਹੀਂ ਹੁਣ ਕਿੰਨੇ ਲੱਖ ਲਾਤੇ ਸਵੇਰ ਦੇ ਹੈ ਆਪਾਂ ਪਜਾਮਾ ਦਿਖਾਏ ਦਾ
ਆ ਵੇ ਗਿੱਲਾ ਹੋਇਆ ਵਾ ਪਜਾਮਾ ਵੀ ਤੇ ਸਾਰਾ।
ਉਹ ਬੋਤਲ ਨਹੀਂ ਉਹ ਇੱਕ ਬੋਤਲ ਇੱਕ ਮੁਰਗਾ ਬਣ ਗਿਆ।
ਕਿੰਨੇ ਰਹਿ ਗਏ ਪੰਪ ਹੁਣ? ਬਣ ਗਿਆ
ਹੋਰ
ਇਹਦੀ ਭੈਣ ਦੇ
ਤੈਨੂੰ ਦਊਗਾ ਗਿਆਨੀ?
ਲੈ ਮੈਂ ਹੋਵੇ ਹੋਵੇ ਉਹ ਸਾਰੇ ਬੜੇ ਰਾਮੀ।
ਲੈ
ਨਹੀਂ, ਲਾਣੇਦਾਰ ਕੌਣ ਹੈ ਹੁਣ, ਤੂੰ ਹੈ ਕਿ ਗਿਆਨੀ ਹੈ?
ਉਹ ਸਾਰੇ ਹੀ।
ਗਿਆਨੀ
ਹੈ ਗਿਆਨੀ ਦਾ
ਹੋਵੇ ਹੋਵੇ
ਆ ਲੈ।
ਇਹ ਕਹਿੰਦਾ ਵੀ 10 ਪੰਪ ਲਾਤੇ ਮੈਂ ਅੱਜ
ਬੜੇ ਰਾਣੇ ਵਾਕੇ
ਹਾਂ।
ਕਿੰਨੇ ਰਹਿ ਗਏ ਹੁਣ ਤੇਰੇ?
ਬਸ।
ਨਿਬੜ ਗਿਆ। ਕਹਿੰਦਾ ਇੱਕ ਬੋਤਲ ਬਣ ਗਈ, ਇੱਕ ਮੁਰਗਾ ਬਣ ਗਿਆ। ਤੇ ਬੋਤਲ ਮੁਰਗਾ ਦਾ 400 ਦਾ ਆਉਂਦਾ ਨਹੀਂ, ਬੋਤਲ 250 ਦੀ ਬੋਤਲ ਆਊ, ਮੁਰਗਾ ਕਿੰਨੇ ਦਾ ਆਊ?
230 ਦੀ ਬੋਤਲ 40।
ਤੇ ਮੁਰਗਾ
ਮੁਰਗਾ 170 ਹੋਵੇ ਹੋਵੇ।
ਕਹਿੰਦਾ ਉਹ
ਤੇ ਕੱਲ ਰਾਤ ਕੀ ਕਰਦਾ ਫਿਰ ਤੈਂ ਨਾਬੇ ਤੂੰ?
ਆ ਦਵਾਈ ਲੈ ਹਾਂ ਦਾਣਾ ਕਰਾ ਕੇ ਲਿਆ।
ਰਾ- ਕਾਦੀ?
ਭੈਣ ਚੋ ਰੇੜਾ ਹੀ ਬੰਨ ਲਏ ਤੇ ਮੋਟਰਸਾਈਕਲ ਦੇ ਮਗਰ ਵੱਡਾ ਰੇੜਾ।
ਸਾਰਾ ਵੀਰਾ
ਕੌਣ ਬ- ਬਰਾੜ?
ਹਾਂ ਇਹ ਹੋਰ ਵੱਡਾ ਰੇੜਾ ਜਿਹੜਾ।
ਲਿਆਵਾਂਗੇ।
ਬਲਦ ਵਾਲਾ
ਤੁਸੀਂ ਅੱਜ ਵੇ ਬਿਮਾਰ ਆ ਹੋ ਕੀ ਖਾ ਕੇ ਆਏ ਠੰਡਾ ਠੰਡਾ ਪੀ ਕੇ
ਅੱਜ ਗਿਆਨੀ ਕਿੱਥੇ ਭੇਜੀ? ਉਹ ਯਾਰ ਆਹੀ ਮੁਰਗਾ ਖਵਾਇਆ ਉਹਨੂੰ ਕੱਲ 170 ਵਾਲਾ ਮੁਰਗਾ ਤਾਂ ਫਿਰ ਇਹੋ ਜਿਹੀ ਹੋਊਗਾ ਜਿਹੜਾ ਤੂੰ ਖਾਣ ਨੂੰ ਫਿਰਦਾ ਮਾਰ ਹੀ ਕਰੂਗਾ।
ਉਹ ਤਾਂ ਫਿਰ ਬਿਮਾਰ ਹੀ ਕਰੂਗਾ ਹਾਂ
ਦਵਾਈ
ਬੌੜਾ ਗੇਟ ਵਾਲਾ ਖਵਾਇਆ ਉਹਨੂੰ ਵੀ।
ਅੱਛਾ।
ਹਾਂ
ਦਵਾਈ ਲੈ ਕੇ ਆਇਆ ਉਹਨੂੰ।
ਹਾਂ।
ਨਹੀਂ ਕੀ ਚੱਕਰ ਪੈ ਗਿਆ ਨੂੰ ਠੰਡ ਲੱਗੀ
ਠੰਡੀਆਂ ਵਿਆਹ ਸੀ ਇੱਥੇ ਤਿੰਨ ਕਿਹੜੇ ਦਾ ਮੁੜ
ਉਹ ਫਿਰ ਵਿਆਹ ਨੇ ਖਰਾਬ ਕਰਿਆ ਤੇਰੇ ਸਹੁਰਿਆਂ ਨੇ ਮਾਲ ਘਟੀਆ ਖਵਾਇਆ।
ਹਾਂ।
ਹੂੰ।
ਉਹਨਾਂ ਨੇ ਮਾਲ ਨਹੀਂ ਵਧੀਆ।
ਤੇ ਪਾਣੀ ਤੇ ਖਾਰਾ ਸੀ।
ਹਾਂ।
ਉਹੀ ਰੋਟੀ ਨਾ ਦਿੰਦੇ ਹਨ ਪੀਣ ਪੂਣ ਨੂੰ।
ਤੇ ਦੋ ਨੰਬਰ ਕਿੱਥੇ ਨੇ ਉਹ ਦੋ ਨੰਬਰ ਉਹ
ਰਾਤ ਨੂੰ ਵੀ ਹੈ ਦੋ ਨੰਬਰ ਵੀ ਖੇਤਾਂ 'ਚ ਉਹ- ਉਹੀ ਪਾਣੀ ਨਾਲ ਭੈਣ ਲੈਟਰਿਨ ਧੋ ਕੇ ਹੋਰ।
ਉਹਦੇ ਨਾਲ ਹੀ ਪੀ ਜਾਂਦੇ ਹੋਏ ਹਾਂ।
ਉਹੀ ਤੇ ਪੁਣ ਕੇ ਬਸ। ਉਹ ਕੱਪੜੇ ਦੇ ਨਾਲ ਪੁਣ ਕੇ ਉਹੀ ਪੀਣਾ ਪੈਂਦਾ ਸੀ ਉਹੀ ਪੀ ਲਿਆਉਂਦੇ ਹਨ।
ਹਾਂ
ਪੀਣ ਨੂੰ ਪਾਣੀ ਉਹ ਠੰਡਾ ਹੁੰਦਾ ਸੀ ਗਰਮੀ 'ਚ।
ਹੂੰ। ਹੁਣ ਬੋਰ ਹੋ ਗਏ ਕਿ ਨਾ ਉੱਥੇ?
ਉਹੀ ਪੀਣੇ ਹੁਣ ਹੋਏ ਨਹੀਂ ਉਦੋਂ ਕਨੈਕਸ਼ਨ ਲਾ ਕੇ ਆਏ ਹਨ ਪਾਣੀ ਦਾ ਖਾਰਾ ਹੈ, ਪਾਣੀ ਦਾ ਖਾਰਾ ਕਿੱਥੇ
ਹੁਣ ਪਾ- ਪਾਣੀ ਫਿਰ ਵੀ ਨਹੀਂ ਵਧੀਆ ਹੈਗਾ ਪਾਣੀ ਦਾ ਖਾਰਾ ਉੱਥੇ
ਇਹ ਤਾਂ ਕਨੈਕਸ਼ਨ ਤੇ ਇਹੀ ਲਾ ਕੇ ਆਏ ਨੇ ਉੱਥੇ।
ਗਏ ਹਾਂ ਉਦੋਂ ਪਹਿਲੀਆਂ ਚ ਸ਼ੁਰੂ ਹੋਏ ਨੇ
ਬੋਰਾਂ ਦੇ
ਟਰਾਂਸਫਾਰਮ ਤਾਂ ਇਹ ਧਰ ਕੇ ਆਏ ਨੇ
20 ਵੀਹ ਹਜ਼ਾਰ ਨੂੰ ਜਦੋਂ ਚੱਲਿਆ ਸੀ ਕਨੈਕਸ਼ਨ ਬਾਦਲ ਨੇ ਦਿੱਤੇ ਹਾਂ
ਅੱਛਾ
ਤਾਂ ਜਾਈ ਜਾਂਦੇ ਨੇ ਹੈਂ।
ਬਾਦਲ ਸਰਕਾਰ ਹੈ
ਹੋਰ
ਠੀਕ ਹੈ ਤਾਂ ਜੀ ਜਈ ਹੈ ਇਹ ਆਪਣੇ ਪਿੰਡ ਦਾ।
ਤਾਂ ਜਾਈ ਜਾਂਦੇ ਨੇ ਤੈਨੂੰ।
12 ਸਹੀ ਤੇ ਲਾ ਕੇ ਆਏ ਘੱਟੋ ਘੱਟ 10 ਸਾਲ ਇਹ ਕੰਮ ਚ ਆ।
ਟਰਾਂਸਫਾਰਮ ਤਾਂ ਇਹੀ ਧਰ ਕੇ ਆਏ ਹਨ ਉੱਥੇ ਆ ਸਾਰੇ ਇੱਥੇ ਵੀ ਧਰੇ ਹਨ ਇਹਨਾਂ ਨੇ।
ਉੱਥੇ ਹੁਣ ਜ਼ਮੀਨ ਦਾ ਕੀ ਰੇਟ ਹੈ
ਹੂੰ
ਆਪਣੇ ਬਰਾਬਰ ਤਾਂ ਨਹੀਂ ਹੈ ਇੱਥੇ।
ਨਾ ਆਪਣੇ ਤਾਂ ਬਹੁਤ, ਆਪਣੇ ਤੇ ਵੇਖੀ ਤਾਂ ਸਹੀ
ਤੁਸੀਂ ਉੱਥੋਂ ਇੱਥੇ ਯਾਰ ਇੱਥੇ ਕੀ ਕਰਨ ਆ ਗਏ ਤੁਸੀਂ? ਰਾਤ
ਕਿਹੜੇ ਟਾਈਮ ਦਾ
ਨਾ ਨਾ।
9 ਵਜੇ। ਤੁਹਾਡੀ ਖਬਰ ਆਈ ਏ।
ਮਤਲਬ ਮੈਂ ਤਾਂ 8 ਵਜੇ ਤੇ ਚੁੱਲ੍ਹੇ 'ਚ ਪਿਆ ਹਾਂ ਭੈਣ ਚੋ ਹੋਰ
ਬੱਲੂ
ਹਾਂ।
ਨੇਮ ਲੱਗੇ?
ਕਿਹਦੀ?
ਹੈਂ ਆਹ ਹਰੇ
ਕਿਹਦੀ ਸੌਣ ਲੱਗੇ?
ਪਾ ਦੇ ਪਾਏ ਨਹੀਂ
ਸੌਂ ਲੱਗੇ ਹਾਂ ਇਹ ਸੌਂ ਲੱਗੇ ਹਾਂ ਲੈ ਸੌਂ ਰੱਖ ਦੇਣਾ।
ਹਰੇ ਬਾਈ ਦੀ ਲਾਲੀ ਦੀ ਸੌ ਲੱਗੇ। ਲਾਲੀ ਦੀ ਸੌ ਲੈ ਸਿਰ ਤੇ ਹੱਥ ਰੱਖ ਦੇ। ਲੈ ਸਿਰ ਤੇ ਸਿਰ ਤੇ ਹੱਥ ਲੈ।
ਨਾ ਨਾ ਸੱਚ ਉਹ ਬਈ ਝੂਠੀ ਉਹ ਝੂਠੀ ਨਹੀਂ ਝੂਠੀ ਨਹੀਂ ਹਾਂ ਨਹੀਂ ਸੌਂ ਲੱਗੇ ਦੀ ਬਸ ਘਰੇ 8 ਵਜੇ ਰਜਾਈ ਚ ਪਏ ਹੈਂ ਹਾਂ ਨਸ਼ੇ ਪੱਤੇ ਸਾਰੇ ਛੱਡਤੇ ਹਾਂ ਹਾਂ ਸਾਰੇ ਛੱਡਤੇ ਇਹਦੀ ਸੌਂ ਲੱਗੇ ਬਸ
ਓਏ ਖੜ ਵੀ- ਵੀ ਸੌ ਸਿਰ ਤੇ ਹੱਥ ਰੱਖ ਕੇ ਕਹਿ ਕੀ ਕਹਿਣਾ ਹੈ? ਹਾਂ ਵੀ ਨਸ਼ੇ ਪੱਤੇ ਛੱਡ ਦੇ ਸਾਰੇ। ਭੈਣ ਦੇ ਵੀਰਾ ਘਰੇ ਵੀ ਨਹੀਂ ਜਾਣਾ।
ਨਹੀਂ ਹੈਂ?
ਇਹ ਚਿੱਠੀਆਂ ਖਾਈ ਜਾਂਦੇ ਜੀ।
ਨਹੀਂ ਝੂਠੀ।
ਚੱਲ ਝੂਠੀ ਸੀ ਸੌ ਮੰਨ ਲੈਂਦੇ
ਹਾਂਜੀ ਵੀਰੇ ਪਾਣੀ ਹੋ ਗਏ ਡੂੰਘੇ ਝੋਨਾ ਲਾਉਣਾ ਆਪਾਂ ਛੱਡਣਾ ਨਹੀਂ ਹੈਗਾ।
ਹਾਂਜੀ। ਅੱਛਾ।
ਹਾਂ ਹੋਰ ਕਰਾ ਦਾਂਗੇ
ਲਾ ਦੇ ਬ੍ਰੇਕ ਹੁਣ। ਕੱਲਾ ਹੀ ਰੁੜੀ ਜਾਂਦਾ ਲਾ ਦੇ ਬ੍ਰੇਕ। ਕਿਸਾਨ ਯੂਨੀਅਨ ਦਾ ਨਾਰਾ ਲਾ ਦੇ ਹੁਣ।
ਉਹ ਤਾਂ ਕਿਸਾਨ ਦਾ ਪੁਰਾਣਾ ਖਿਲਾਫ ਨੇ
ਉਹ ਯਾਰ ਅੱਗੋਂ ਉਹ ਬਹੁਤ ਏ।
ਹਾਂ
ਗਾਉਣਾ ਕਿਵੇਂ ਥੱਲੇ ਡਿੱਗੀ ਪਈ ਏ?
ਕੀ ਉਹਦਾ ਹੁੱਕ ਨੀਵੀਂ ਹੈ ਇਹਦੀ
ਹੁੱਕ ਨੀਵੀਂ ਐ ਹੁੱਕ ਨੀਵੀਂ ਪਾਈ ਹੋਈ ਐ।
ਇਹਨੂੰ ਇੱਧਰ ਕਿੱਥੇ ਲਾਦਾ ਸਾਈਡ ਤੇ ਲਾ ਕਿਤੇ।
ਉਹ ਉੱਥੇ ਲਾਉਂਦੇ ਆ
ਓ ਗਾਜੇ।
ਬੰਦ ਕਰ ਤੂੰ ਟਰੈਕਟਰ
ਉਹ ਬਾਈ ਉਰੇ ਆ ਓਏ ਭੱਜ ਕੇ ਓਏ
ਹੋ ਗਿਆ ਕੀ ਹੋ ਗਿਆ? ਕੀ ਹੋ ਗਿਆ ਬਾਈ?
ਉਹ ਬੋਰਵੈਲ ਤੇ ਡਿੱਗ ਗਿਆ ਸੀਗਾ ਕੱਢ ਕੇ ਲਿਆਂਦਾ ਹੋਰ ਯਾਰ ਬਹੁਤ ਔਖਾ ਕੱਢਿਆ ਰੱਸੇ ਦਾ ਕੁੰਡੀ ਪੈ ਗਈ ਚੱਲ ਇਹਦੇ ਇਹ 'ਚ ਕੁੰਡੀ ਫਸ ਗਈ।
ਠੀਕ ਹੈ ਠੀਕ ਹੈ ਤੂੰ ਠੀਕ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਆ ਗਈਆਂ ਨੇ ਬਾਬੇ
ਕਿਹੜੀ?
ਇਹ ਤਾਂ
ਪੂਰੇ ਘੈਂਟ ਮੁੱਲ ਦੀਆਂ ਗਾਵਾਂ ਨੇ ਭਾਈ ਕੋਲੇ।
ਪਤਾ ਕੀ ਚੱਕਰ ਹੈ ਵੀਰੇ ਇਹ ਆ ਜਿਹੜੀ ਆ ਗਊ ਹੈ ਇਹ ਆਪਾਂ ਲਈ ਸੀ ਹੁਣੀ।
ਹਾਂ ਹਾਂ। ਹਾਂ ਹਾਂ।
ਇਹਨੂੰ ਤਾਂ ਜੇ ਦੇਣੀ ਮੰਨ ਲਓ 10 ਕੁ ਹੋਏ ਨੇ।
ਹਾਂ ਹਾਂ ਕਿੰਨੇ ਮਹੀਨੇ ਸੂਣ ਵਾਲੀ ਆ ਇਹ ਹਾਂ ਹਾਂ।
ਹਾਂ, ਦੁੱਧ ਦੁੱਧ ਤੋਂ ਡਰਾਈ ਕਰੀ ਹੋਈ ਹੈ ਇਹ। ਅੱਗੋਂ ਗੱਭਣ ਹੈ ਇਹ 6 ਮਹੀਨਿਆਂ ਦੀ।
ਹੂੰ
ਤੇ ਮੁੱਲ ਇਹਦਾ ਕਰਦੇ ਆ ਆਪਾਂ 45000 ਰੁਪਈਆ।
ਇਹਦਾ ਦੂਜੇ ਨੰਬਰ ਵਾਲੀ ਦਾ
ਹਾਂ ਜਿਹੜੀ 2 ਨੰਬਰ ਵਾਲੀ ਹੈ ਇਹ ਵੀਰੇ ਇਹ ਵੀ
ਹਾਂ। ਗੱਬਣ ਹੈ ਤਾਂ ਸੂਣ ਵਾਲੀ
ਇਹ
ਇਹ ਹਾਂ
ਲੱਗਦੀ ਹੈ
ਗੱਬਣ ਹੈ
ਇਹ ਸੂਣ ਵਾਲੀ ਹੈ ਇਹਦੇ ਰਹਿੰਦਾ ਮਹੀਨਾ ਡੇਢ ਕੁ ਸੂਣ ਚ ਇਹਦਾ 35000 ਰੁਪਈਆ।
ਹਾਂ ਹਾਂ ਇਹ ਬਾਅਦ ਤੋਂ 18 ਪਾਈ ਪਏ ਕੀ ਯਾਰ
ਇਹਦਾ 35000 ਆਈ ਅਗਲੀ ਦਾ।
ਹੈਂ।
ਆਹ ਤੀਜੇ ਨੰਬਰ ਵਾਲੀ ਦਾ।
ਉਹ ਜਿਹੜੀ ਆ ਬੱਛੀ
ਹੂੰ
ਹਾਂ
ਹਾਂ
ਉਹ ਤਾਂ ਬੱਛੀ ਵੀਰੇ ਬਰੀਡ ਦੀ ਹੈ।
ਹਾਂ
ਉਹ ਉਹ ਕਿਹੜੇ ਸੂਏ?
ਉਹ ਬੱਛੀ ਦਾ ਮੁੱਲ ਉਹ ਤਾਂ ਹਜੇ ਵੀਰੇ ਬੱਛੀ 18 ਮਹੀਨਿਆਂ ਦੀ ਹੈ ਸਾਰੀ।
ਅੱਛਾ
ਹਾਂ
ਹਾਂ
ਹਾਂ 18 ਮਹੀਨੇ ਦੀ ਉਹ ਵੀ ਇੱਕ ਵਾਰੀ ਫਿਰ ਗਈ ਤਾਂ ਕਰਕੇ ਉਹ ਹੋ ਗਿਆ ਸੀਗਾ।
ਉਹ ਤੋਰ ਤੋਰ ਕੇ ਨਾ ਦਿਖਾ।
ਉਹ ਬੱਛੀ
ਨਹੀਂ ਆਹ ਵੈੜੀ ਤੋੜ ਕੇ ਦਿਖਾ ਸਾਨੂੰ ਯਾਰ।
ਤੋਰ ਤੋਰ ਲੱਗੇ ਡਿੱਗ ਨਾ ਜਾਏ।
ਕਿਹੜੀ ਇਹ?
ਉਹ ਕਾਹਨੂੰ ਹੁਣ ਪੱਠਿਆਂ ਦੇ ਬੰਨੀਆਂ ਵੀਆਂ ਨੇ ਹੁਣ ਤੁਸੀਂ
ਨਹੀਂ ਇਹ ਸਵੇਰੇ ਖੜੀਆਂ ਖੁੜੀਆਂ ਹੋ ਜਾਂਦੀਆਂ ਬਾਈ ਕਿ ਨਾ ਨਹੀਂ
ਪੌਣ ਖਰਾਕ ਹੋ ਜਾ ਸੇਬ
ਨਾ ਪਾਉਣੀ
ਪਾਨਾ ਕੀ ਇਹਨਾਂ ਨੂੰ ਤੂੰ?
ਸੇਬ।
ਪਾਉਣਾ ਕੀ ਇਹਨਾਂ ਨੂੰ?
ਸੇਬ
ਖਰਾਕ ਤਾਂ ਬਹੁਤ ਮਹਿੰਗੀ ਇਹਨਾਂ ਦੀ
ਨਹੀਂ ਅਸੀਂ ਫਿਰ ਆਪਣੇ ਪਸ਼ੂ ਨੂੰ ਉਹ ਚੀਜ਼ਾਂ ਪਾਵਾਂ ਕਰਾਂਗੇ ਨਾ।
ਖਰਾਕ ਤਾਂ ਇਹਨਾਂ ਦੀ ਬਹੁਤ ਮਹਿੰਗੀ ਆਉਂਦੀ ਹੈ।
ਕੀ ਕੀ ਪਾਉਂਦੇ ਹੋ?
ਸੇਬ।
ਇਹਨਾਂ ਵਾਸਤੇ ਤਾਂ ਵੀਰੇ ਹੁਣ ਤੁਹਾਨੂੰ ਕੀ ਦਸੀਏ ਪਰ ਪ੍ਰੋਟੀਨ ਵੀ ਚੱਲ ਰਿਹਾ ਹੈ।
ਦੋ
ਹਾਂ ਹਾਂ, ਕਿਹੜਾ ਪ੍ਰੋਟੀਨ
ਪ੍ਰੋਟੀਨ ਵੀ ਗੇ- ਉਹ ਲਿਆਂਦੇ ਵੇ ਤੇ ਉਹ ਮੁੰਡਾ ਲਿਆ। ਖੂਬੀਆਂ ਦਾ ਵੀਰੇ ਤੇ ਦੱਸਤਾ ਹੁਣ ਤੈਨੂੰ ਮੈਂ ਪਹਿਲਾਂ ਇਹ ਗੱਲ ਦੱਸਦਾ ਵੀ ਇਹਨਾਂ 'ਚ ਖੂਬੀਆਂ ਕੀ ਨੇ।
ਹਾਂ, ਖੂਬੀਆਂ ਦੱਸ।
ਖੂਬੀਆਂ ਵੀਰੇ ਇਹਦੇ ਵਿੱਚ ਜੇ ਹੁਣ ਮੰਨ ਲੈ ਵੀ ਬੰਦੇ ਨੂੰ ਲੂਜ ਮੋਸ਼ਨ ਹੋਏ ਵੇ ਨੇ ਹਨਾ, ਉਹਦੇ ਵਾਸਤੇ।
ਹਾਂ ਹਾਂ। ਅੱਛਾ।
ਜੇ ਕਬਜ਼ ਹੋਈ ਵੀ ਹੈ, ਉਹ ਜਿਵੇਂ ਉਹ ਦੂਈ ਬੈੜੀ ਹੈ ਉਹ ਉਹਦਾ ਦੁੱਧ ਕਬਜ਼ ਵਾਸਤੇ ਹੈ।
ਹਾਂ ਹਾਂ। ਅੱਛਾ
ਅੱਛਾ।
ਹਾਂ ਤੇ ਇਹਦਾ ਜਿਹੜਾ ਹੈ, ਇਹ ਲੂਜ ਮੋਸ਼ਨ ਵਾਲੇ ਵਾਸਤੇ ਹੈ ਇਹ ਰੋਕਦਾ ਹੈ।
ਨਹੀਂ ਤੇਰੇ ਵੈੜੀ ਦੇ ਹਾਲਾਤ ਵੇਖ ਕੇ ਮੈਨੂੰ ਤਾਂ ਆਪ ਇਹਨੂੰ ਕਮਜ਼ੋਰੀ ਲੱਗਦੀ ਹੈ
ਇਹ ਖੁਰਾਕ ਹੈ ਇਹਨਾਂ ਦੀ ਵੀਰੇ ਅੱਡੋ ਅੱਡ ਹੁਣ ਜਿਵੇਂ ਤੈਨੂੰ ਦੱਸਿਆ ਵੀ ਸੇਬ ਖਾਂਦੀ ਹੈ ਕੋਈ
ਅੱਛਾ।
ਹਾਂ।
ਕੋਈ ਸੰਤਰੇ ਖਾਂਦੀ ਹੈ ਕੋਈ ਹਨਾ।
ਅੱਛਾ, ਕੀਵੀ ਵੀ ਪਾਉਣਾ ਹੈ?
ਕੀਵੀ ਵੀ ਪਾਈਦੇ ਨੇ ਵੀਰੇ ਖਰਚਾ ਕਰੀ ਉਹ ਯਾਰ ਖਰਚਾ ਕਰੀਦਾ ਵੀਰੇ, ਖਰਚਾ ਕਰਨਾ ਪੈਂਦਾ ਹੈ।
ਕੀਵੀ ਵਾਲੇ ਤਾਂ ਬੰਦੇ ਨੂੰ ਮੇਰੇ ਪਸ਼ੂਆਂ ਨੂੰ ਪਾ ਰਿਹਾ ਹੈ। ਹੂੰ ਹੂੰ ਚੱਲ ਆਪਾਂ
ਹਾਂ ਪੱਠਾ ਪੱਠੇ ਤਾਂ ਇਹਨਾਂ ਨੂੰ ਪਾਉਂਦੇ ਨਹੀਂ, ਲਿੱਸੀਆਂ ਤਾਂ ਹੀ ਨੇ ਇਹ।
ਅੱਛਾ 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 ਦੋਸਤੋ, ਤੇ ਤੁਹਾਨੂੰ ਕਿਵੇਂ ਲੱਗਿਆ ਅੱਜ ਦਾ ਵਲੌਗ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਨਵੇਂ ਨਵੇਂ ਵਲੌਗ ਦੇਖਣ ਲਈ ਸਾਡੇ ਪੇਜ ਨਾਲ ਜ਼ਰੂਰ ਜੁੜੇ ਰਹੋ।
ਪੱਠੇ ਤਾਂ ਪਾਉਂਦੇ ਹੀ ਨਹੀਂ।
ਧੰਨਵਾਦ।